ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ ਤੇ ਸਾਰਿਆਂ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਵਰਤਾਈ ਰੱਖਣ। ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂਬੁਖਾਰੇ ਤੇ ਇਮਲੀ ਦਾ ਸ਼ਰਬਤ, ਜਿਹਦੇ ਲਈ ਲਏ ਨੇ ਆਪਾਂ 1 ਕਿਲੋ ਆਲੂਬੁਖਾਰੇ। ਤੇ ਇਹ ਆਪਾਂ ਮਤਲਬ ਮਿਲ ਜਾਂਦੇ ਨੇ ਅੱਜ ਕੱਲ੍ਹ ਵਧੀਆ ਕੁਆਲਿਟੀ ਵਾਲੇ, ਤੇ ਇਹ ਬਹੁਤ ਹੀ ਸੋਹਣੇ ਆਲੂਬੁਖਾਰੇ ਨੇ। ਤੇ ਇਹਨਾਂ ਦਾ ਆਪਾਂ ਬਣਾਵਾਂਗੇ ਸ਼ਰਬਤ। ਇਹਨਾਂ ਦਾ ਸ਼ਰਬਤ ਬਣਾਉਣ ਦਾ ਇਹ ਫਾਇਦਾ, ਉੱਧਰ ਮੈਂ ਕਿਚਨ ਵਿੱਚ ਇਮਲੀ ਭਿਉਂ ਕੇ ਰੱਖੀ ਹੋਈ ਆ, ਤੇ ਜਦੋਂ ਮੈਂ ਅੱਗੋਂ ਬਣਾਉਂਗੀ ਤਾਂ ਤੁਹਾਨੂੰ ਉੱਥੇ ਦਿਖਾਵਾਂਗੀ। ਤੇ ਇਹਨਾਂ ਦਾ ਇਹ ਆ ਵੀ ਜਿਹੜਾ ਆਪਣਾ ਲੀਵਰ ਫੈਟੀ ਆ, ਇਹ ਆਪਣੇ ਗੁਰਦਿਆਂ ਲਈ ਵੀ ਬਹੁਤ ਵਧੀਆ, ਤੇ ਫੈਟੀ ਲੀਵਰ ਲਈ ਤਾਂ ਇੱਕ ਨਾ ਐਂ ਸਮਝ ਲਓ ਵੀ ਜਿਵੇਂ ਰਾਮਬਾਣ ਆ। ਫੈਟੀ ਲੀਵਰ, ਇਹ ਮਰੇ ਹੋਏ ਮਤਲਬ ਲੀਵਰ ਨੂੰ ਜੀਵਤ ਕਰ ਦਿੰਦਾ, ਕਿਉਂਕਿ ਮੈਂ ਇਹਨੂੰ ਆਪਦੇ ਤੇ ਪ੍ਰੈਕਟੀਕਲ ਕਰਦੀ ਨੂੰ ਮੈਨੂੰ 2 ਸਾਲ ਹੋ ਗਏ। ਮੇਰਾ ਲੀਵਰ ਹਮੇਸ਼ਾ ਫੈਟੀ ਰਹਿੰਦਾ ਹੁੰਦਾ ਸੀਗਾ। ਮੈਂ ਬਹੁਤ ਦਵਾਈ ਖਾਧੀ, ਇੱਥੇ ਸਦਭਾਵਨਾ ਹੋਸਪਿਟਲ 'ਚ ਦਾਖਲ ਵੀ ਰਹੀ ਤੇ ਕਾਫੀ ਕੁਛ ਕੀਤਾ, ਪਰ ਮੇਰੇ ਨਾ ਮਤਲਬ ਉਹ ਜਾਂਦੀ ਨਹੀਂ ਸੀ ਗੱਲ ਫੈਟੀ ਲੀਵਰ ਵਾਲੀ। ਮੈਂ ਮਤਲਬ ਖਾਣਾ ਵੀ ਮੇਰੇ ਕੱਦ ਕਾਠ ਦੇ ਹਿਸਾਬ ਨਾਲ ਮੈਂ ਸਿਰਫ ਦੋ ਫੁਲਕੇ ਖਾਂਦੀ ਸੀ, ਤਾਂ ਵੀ ਮੇਰੇ ਲੀਵਰ ਹਮੇਸ਼ਾ ਹੀ ਫੈਟੀ ਰਹਿੰਦਾ ਸੀਗਾ। ਫਿਰ ਜਦੋਂ ਤੋਂ ਮੈਂ ਇਹਨੂੰ ਵਰਤਣ ਲੱਗੀ ਹਾਂ ਤੇ ਉਦੋਂ ਤੋਂ ਮੈਂ ਬਹੁਤ ਵਧੀਆ ਵਾਂ। ਤੇ ਇਹ ਆਪਾਂ ਮੈਂ ਕਿਹਾ ਚਲੋ ਅੱਜ ਫਿਰ ਮੈਂ ਬਣਾਉਣ ਲੱਗੀ ਸੀਗੀ। ਗਰਮੀਆਂ ਦੇ ਵਿੱਚ ਤਾਂ ਮੈਂ ਵੈਸੇ ਠੰਡਾ ਜਿਵੇਂ ਰਾਤ ਨੂੰ ਇਮਲੀ ਭਿਉਂ ਦੇਣੀ ਤੇ ਨਾਲ ਹੀ ਉਦੋਂ ਮੈਂ ਸੁੱਕੇ ਆਮਲੇ ਵਰਤਦੀ ਰਹੀ, ਕਿ ਸੌਰੀ, ਆਲੂਬੁਖਾਰੇ ਵਰਤਦੀ ਰਹੀ, ਕਿਉਂਕਿ ਮਤਲਬ ਉਦੋਂ ਘੱਟ ਮਿਲਦੇ ਸੀਗੇ ਤੇ ਹੁਣ ਆਪਾਂ ਨੂੰ ਵਧੀਆ ਮਿਲ ਰਹੇ ਨੇ ਤਾਜ਼ੇ। ਤੇ ਉਦੋਂ ਸੁੱਕੇ ਭਿਉਂ ਕੇ ਤੇ ਉਹਨਾਂ ਨੂੰ ਸਵੇਰੇ ਜਿਵੇਂ ਆਪਾਂ ਸ਼ਰਬਤ ਠੰਡਾ ਬਣਾ ਕੇ ਪੀ ਲੈਂਦੇ ਸੀ। ਤੇ ਇਹ ਅੱਜ ਆਪਾਂ ਸ਼ਰਬਤ ਉਹ ਬਣਾਉਣਾ ਜਿਹੜਾ ਆਪਾਂ ਬੋਤਲ ਦੇ ਵਿੱਚ ਸੇਵ ਕਰ ਲੈਣਾ, ਇਹ ਵੀ ਨਾਲ ਬੱਚਿਆਂ ਨੂੰ ਵੀ ਦੇਣਾ। ਬੱਚੇ ਨਾ ਜਿਵੇਂ ਆਲੂਬੁਖਾਰਾ ਛਿੱਲਣ ਦਾ ਜਾਂ ਕਹਿ ਲਓ ਖਾਣ ਦਾ ਆਲਸ ਕਰ ਲੈਂਦੇ ਨੇ। ਤੇ ਅੱਗੇ ਵੀ ਮੈਂ ਇੱਕ ਬੋਤਲ ਬਣਾ ਕੇ ਰੱਖੀ ਸੀਗੀ ਤੇ ਮੈਂ ਕਿਹਾ ਅੱਜ ਫਿਰ ਤੁਹਾਡੇ ਨਾਲ ਮੈਂ ਇਹ ਰੈਸਪੀ ਸ਼ੇਅਰ ਕਰਾਂ। ਤੇ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਪੀਸਾਂ ਦੇ ਵਿੱਚ ਕੱਟ ਲਾਂਗੇ। ਇਸ ਤਰ੍ਹਾਂ ਆਪਾਂ ਸਾਰੇ ਹੀ ਕੱਟ ਲੈਣੇ ਆ। ਇਸ ਤਰ੍ਹਾਂ ਇਹ ਆਪਾਂ ਸਾਰੇ ਕੱਟ ਲਾਂਗੇ ਤੇ ਇਹ ਬਹੁਤ ਹੀ ਸੋਹਣੇ ਬਣਨਗੇ। ਵੇਖੋ, ਪੂਰੇ ਰਸੇ ਹੋਏ ਆ, ਕਈ ਤਾਂ ਵਿੱਚ ਨਾ ਜ਼ਿਆਦਾ ਹੀ ਰਸੇ ਹੋਏ ਆ।
ਤੇ ਇਹਨਾਂ ਦਾ ਆਪਾਂ ਬਣਾ ਲਾਂਗੇ ਸ਼ਰਬਤ। ਇਸ ਤਰ੍ਹਾਂ ਆਪਾਂ ਇਹਨਾਂ ਸਾਰਿਆਂ ਨੂੰ, ਇਹਨਾਂ ਦੀ ਗੁਠਲੀ ਅਲੱਗ ਕਰ ਲਾਂਗੇ। ਤੇ ਇਹ ਬਸ 2-4 ਮਿੰਟ, 5 ਕੁ ਮਿੰਟ ਆਪਾਂ ਇਹਨੂੰ ਉਬਾਲਣਾ ਹੁੰਦਾ ਤੇ ਫਿਰ ਇਹ ਸ਼ਰਬਤ ਬਹੁਤ ਹੀ ਸੋਹਣਾ ਤਿਆਰ ਹੁੰਦਾ। ਤੇ ਬਹੁਤ ਹੀ ਆਸਾਨ ਰੈਸਪੀ ਆ। ਤੇ ਮੈਂ ਬੱਚਿਆਂ ਨੂੰ ਬਣਾ ਕੇ ਦਿੰਨੀ, ਆਪ ਵੀ ਪੀਂਦੀ। ਤੇ ਇਹਦੇ ਨਾਲ ਮੈਂ ਹਮੇਸ਼ਾ ਗੱਲ ਨਾ ਉਹੀ ਕਰਦੀ ਹੁੰਦੀ ਆ ਜਿਹੜੀ ਮੈਂ ਆਪਣੇ ਤੇ ਅਜਮਾਈ ਹੋਈ ਹੋਵੇ, ਜਿਹਨੂੰ ਮੈਂ 10-15 ਵਾਰੀ ਬਣਾਇਆ ਹੋਵੇ। ਮੇਰੇ ਮਾਮਾ ਜੀ ਵੀ ਵੈਦ ਸੀ ਤੇ ਮੇਰੇ ਤਾਇਆ ਜੀ ਵੀ ਵੈਦ ਸੀ। ਤੇ ਮੈਂ ਆਪਣੇ ਫਾਦਰ ਦੇ ਨਾਲ, ਮੇਰੇ ਫਾਦਰ ਕਥਾਵਾਚਕ ਸਨ, ਮੈਂ ਉਹਨਾਂ ਦੇ ਨਾਲ ਅਕਸਰ ਹੀ ਆਪਣੇ ਤਾਇਆ ਜੀ ਦੇ ਘਰ ਜਾਂਦੀ ਤੇ ਉਹ ਕੋਈ ਨਾ ਕੋਈ ਨਾ ਉਹਨਾਂ ਦੇ ਘਰ ਹੀ ਇਮਲੀ ਦਾ ਬੂਟਾ ਲੱਗਿਆ ਹੁੰਦਾ ਸੀ। ਤੇ ਇਮਲੀ ਦਾ ਆਪਾਂ ਨੂੰ ਪਤਾ ਵੀ 40 ਸਾਲ ਬਾਅਦ ਇਮਲੀ ਨੂੰ ਫਲ ਲੱਗਦਾ, 40-45 ਸਾਲ ਬਾਅਦ। ਤੇ ਉਹਨਾਂ ਦੇ ਘਰ ਨਾ ਬੜੀ ਵੱਡੀ ਇਮਲੀ ਹੁੰਦੀ ਸੀ ਤੇ ਐ ਨਾਲ ਉੱਪਰ ਗੁੱਛੇ ਲੱਗੇ ਹੋਣੇ। ਤੇ ਕਈ ਵਾਰੀ ਅਸੀਂ ਫਿਰ ਲੈ ਕੇ ਆਉਣੀ, ਜਦੋਂ ਪੱਕ ਜਾਣੀ ਉਦੋਂ ਵੀ ਉਹਨਾਂ ਨੇ ਸਾਨੂੰ ਭੇਜਣੀ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਉੱਧਰ ਸਾਰਿਆਂ ਨੂੰ ਚੀਰ ਕੇ ਤੇ ਕਿਚਨ ਦੇ ਵਿੱਚ ਆਪਾਂ ਤਿਆਰੀ ਕਰਾਂਗੇ। ਤੇ ਤੁਸੀਂ ਵੀ ਇੱਕ ਵਾਰੀ, ਜਿਨ੍ਹਾਂ ਦਾ ਲੀਵਰ ਫੈਟੀ ਆ ਨਾ, ਇੱਕ ਵਾਰੀ ਜ਼ਰੂਰ ਬਣਾਇਆ ਜੇ। ਇੱਧਰ ਆਪਾਂ ਕੜਾਹੀ ਰੱਖ ਲਈ ਤੇ ਆਹ ਆਪਣੇ ਕੋਲ ਪਾਣੀ ਹੈ ਤੇ ਇਹ ਆਪਾਂ 2 ਕੱਪ ਪਾਣੀ ਦੇ ਪਾਵਾਂਗੇ, ਕਿਉਂਕਿ ਆਪਣੇ ਕੋਲ 1 ਕਿਲੋ ਆਲੂ ਬੁਖਾਰੇ ਸੀ। ਜੇਕਰ ਅੱਧਾ ਕਿਲੋ 500 ਗ੍ਰਾਮ ਹੋਣ ਤੇ ਆਹ 1 ਕੱਪ ਪਏਗਾ। ਇਹ ਪਾਣੀ ਪਾਤਾ ਆਪਾਂ 200 ਗ੍ਰਾਮ, 2 ਕੱਪ। ਤੇ ਉਹਦੇ ਵਿੱਚ ਆਪਾਂ ਇਹ ਪਾ ਦਿਆਂਗੇ ਆਲੂ ਬੁਖਾਰੇ। ਤੇ ਆਹ ਆਪਣੇ ਕੋਲ ਹੈਗੀ ਸੀ ਇਮਲੀ, ਭਿੱਜੀ ਹੋਈ ਇਮਲੀ, ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਦਿਆਂਗੇ। ਤੇ ਹੁਣ ਆਪਾਂ ਇਹਨੂੰ ਰਿੱਝਣ ਦਿਆਂਗੇ। ਇਹਨੂੰ ਆਪਾਂ 20 ਮਿੰਟ ਤੱਕ ਪਕਾਵਾਂਗੇ। ਆਲੂ ਬੁਖਾਰੇ ਤੇ ਇਮਲੀ ਨੂੰ 20 ਮਿੰਟ ਤੱਕ ਪਕਾਵਾਂਗੇ। ਤੇ ਇਹ ਆਪਣਾ ਸ਼ਰਬਤ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋ ਜਾਏਗਾ। ਲਓ ਜੀ, ਇਸ ਤਰ੍ਹਾਂ ਹੁਣ ਆਪਾਂ ਇਹਨੂੰ ਪੱਕਣ ਦਿਆਂਗੇ। ਦੇਖੋ, ਜਦੋਂ ਆਪਣਾ ਇਸ ਤਰ੍ਹਾਂ ਦੀ ਪੋਜੀਸ਼ਨ ਵਿੱਚ ਆ ਗਿਆ ਤੇ ਬਸ ਥੋੜ੍ਹਾ ਜਿਹਾ ਹੋਰ ਆਪਾਂ ਇਹਨੂੰ ਰਿੰਨ੍ਹਣਾ। ਤੇ ਹੁਣ ਇੱਥੇ ਆਪਾਂ ਪਾਵਾਂਗੇ ਆਹ ਕਾਲੀ ਮਿਰਚ। ਕਾਲੀ ਮਿਰਚ ਦਾ ਆਪਾਂ ਲਿਆ ਹੈ ਅੱਧਾ ਪੌਣਾ ਚਮਚਾ ਤੇ ਇਹ ਪਾ ਦਿਆਂਗੇ। ਤੇ ਆਹ ਲਿਆ ਹੈ ਆਪਾਂ ਕਾਲਾ ਨਮਕ ਤੇ ਇਹ ਪਾ ਦਿਆਂਗੇ। ਤੇ ਕਈ ਲੋਕ ਚੀਨੀ ਪਾਉਂਦੇ ਆ, ਮੈਂ ਵੈਸੇ ਚੀਨੀ ਨਹੀਂ ਪਾਉਂਦੀ ਵੀ ਜੇ ਕਿਸੇ ਦਾ ਮਤਲਬ ਕਿਸੇ ਨੇ ਪਾਣੀ ਹੈ ਤੇ ਆਪਸ਼ਨਲ ਆ, ਤੁਸੀਂ ਪਾ ਸਕਦੇ ਹੋ ਵੀ ਜੇ ਖੱਟਾ ਨਹੀਂ ਪੀ ਸਕਦੇ ਤੇ ਤੁਸੀਂ ਪਾ ਸਕਦੇ ਹੋ। ਜਾਂ ਤੁਸੀਂ ਜਦੋਂ ਆਪਾਂ ਇਹਨੂੰ, ਆਹ ਵੇਖੋ, ਮੈਂ ਕੱਚ ਦੀ ਬੋਤਲ ਲਈ ਏ ਤੇ ਇਹ ਕੱਚ, ਇਹਨੂੰ ਪੁਣ ਕੇ ਤੇ ਕੱਚ ਦੀ ਬੋਤਲ ਦੇ ਵਿੱਚ ਭਰ ਕੇ ਰੱਖ ਲੈਣਾ। ਜਦੋਂ ਆਪਾਂ 2 ਚਮਚੇ ਪਾਣੇ ਨੇ ਪੀਣ ਵਾਸਤੇ ਤੇ ਉਹਦੇ ਵਿੱਚ ਪਾਣੀ ਮਿਕਸ ਕਰ ਲਓ ਥੋੜ੍ਹਾ ਜਿਹਾ, 2 ਚਮਚੇ, 3 ਚਮਚੇ ਨਾਲ ਪਾਣੀ ਪਾ ਲਓ ਤੇ ਬੜੇ ਆਰਾਮ ਨਾਲ ਪੀਤਾ ਜਾਏਗਾ। ਜੇ ਤੁਸੀਂ ਚੀਨੀ ਪਾਉਣੀ ਪਸੰਦ ਕਰਦੇ ਹੋ ਤੇ ਜਿਵੇਂ ਧਾਗੇ ਵਾਲੀ ਮਿਸ਼ਰੀ ਜਾਂ ਕੋਈ ਵੀ ਤੁਸੀਂ ਬਾਅਦ ਵਿੱਚ ਮਤਲਬ ਪਾ ਸਕਦੇ ਹੋ, ਉਹ ਆਪਸ਼ਨਲ ਆ, ਪਰ ਮੈਂ ਨਹੀਂ ਪਾਉਂਦੀ। ਮੈਨੂੰ ਵੀ ਚੀਨੀ ਪਾਉਣੀ ਵਧੀਆ ਨਹੀਂ ਲੱਗਦੀ, ਵੀ ਮੈਨੂੰ ਜਿਵੇਂ ਦੱਸਿਆ ਗਿਆ ਮੈਂ ਉਵੇਂ ਹੀ ਬਣਾਉਂਦੀ ਹਾਂ। ਮੈਂ ਇਸ ਤਰ੍ਹਾਂ ਬਣਾਉਂਦੀ ਹਾਂ ਬਿਨਾਂ ਚੀਨੀ ਤੋਂ। ਤੇ ਜੇ ਤੁਸੀਂ ਕਹੋਗੇ ਤੇ ਇਹ ਤਾਂ ਕੋਈ ਹੁੰਦਾ ਨਹੀਂ, ਇੱਥੇ ਆਪਾਂ ਚੀਨੀ ਐਡ ਕਰ ਸਕਦੇ ਹਾਂ, ਮਤਲਬ ਜੇ ਚੀਨੀ ਪਾਉਣੀ ਪਸੰਦ ਕਰਦੇ ਹਾਂ ਤੇ ਆਪਾਂ ਚੀਨੀ ਮਤਲਬ ਪਾ ਸਕਦੇ ਹਾਂ। ਇੱਥੇ ਜਦੋਂ ਕਾਲਾ ਨਮਕ ਤੇ ਕਾਲੀ ਮਿਰਚ ਪਾਇਆ ਨਾ, ਤੇ ਨਾਲ ਹੀ ਆਪਾਂ ਚੀਨੀ ਐਡ ਕਰ ਦੇਣੀ ਹੈ। ਪਰ ਆਪਾਂ ਨੂੰ ਜ਼ਰੂਰਤ ਹੈ ਖੱਟੇ ਦੀ, ਵੀ ਖੱਟੇ ਨੇ ਆਪਣੇ ਜਿਹੜੇ ਜੰਮੀ ਹੋਈ ਕਾਈ ਨੂੰ ਸਾਫ਼ ਕਰਨਾ, ਜਿਹੜੀ ਆਪਣੇ ਲੀਵਰ ਤੇ ਕਹਿ ਲਓ ਉੱਲੀ ਲੱਗ ਜਾਂਦੀ ਆ, ਫਫੂੰਦੀ ਲੱਗ ਜਾਂਦੀ ਆ, ਮਤਲਬ ਇਹ ਉਸ ਚੀਜ਼ ਨੂੰ ਸਾਫ਼ ਕਰਦੀ ਆ, ਉੱਲੀ ਨੂੰ ਸਾਫ਼ ਕਰਦੀ। ਬਸ ਆਪਾਂ ਇਹਨੂੰ 2 ਕੁ ਮਿੰਟ ਹੀ, ਬਸ ਮਿੰਟ ਕੁ ਹੋਰ ਕਰਾਂਗੇ ਤੇ ਫਿਰ ਆਪਾਂ ਇਹਨੂੰ ਇੱਕ ਛਾਨਣੀ ਦੀ ਮਦਦ ਦੇ ਨਾਲ ਪੁਣ ਲਾਂਗੇ ਕਿਸੇ ਬਰਤਨ ਦੇ ਵਿੱਚ, ਤੇ ਠੰਡਾ ਹੋਣ ਤੇ ਆਪਾਂ ਇਹਨੂੰ ਇਸ ਬੋਤਲ ਦੇ ਵਿੱਚ ਪਾ ਲਾਂਗੇ। ਜਦੋਂ ਠੰਡਾ ਹੋ ਜਾਏਗਾ, ਮੈਗੀ ਵਾਲੀਆਂ ਬੋਤਲਾਂ ਆਪਣੇ ਘਰ ਵਿੱਚ ਆਮ ਹੁੰਦੀਆਂ ਨੇ, ਤੁਸੀਂ ਕਿਸੇ ਵੀ ਕੱਚ ਦੇ ਭਾਂਡੇ ਵਿੱਚ ਪਾ ਕੇ, ਜੇਕਰ ਤੁਹਾਡੇ ਕੋਲ ਹੋਰ ਕੱਚ ਦਾ ਕੋਈ ਮਰਤਬਾਨ ਜਾਂ ਕੋਈ ਵੀ ਚੀਜ਼ ਹੈਗੀ, ਤੁਸੀਂ ਉਹਦੇ ਵਿੱਚ ਪਾ ਸਕਦੇ ਆ। ਮੇਰੇ ਕੋਲ ਆਹ ਬੋਤਲ ਸੀਗੀ ਤੇ ਮੈਂ ਕੱਚ ਦੀ ਬੋਤਲ ਦੇ ਵਿੱਚ ਪਾਵਾਂਗੀ। ਤੇ ਬਸ 1-2 ਮਿੰਟਾਂ ਤੱਕ ਆਪਾਂ ਇਹਨੂੰ ਲਾਹ ਕੇ ਤੇ ਪੁਣ ਲਾਂਗੇ। ਲਓ ਜੀ, ਇਹ ਆਪਣਾ ਸ਼ਰਬਤ ਬਣ ਕੇ ਹੋ ਗਿਆ ਤਿਆਰ। ਤੇ ਇਹਨੂੰ ਆਪਾਂ ਇਸ ਤਰ੍ਹਾਂ ਛਾਨਣੀ ਦੇ ਵਿੱਚ ਪਾ ਕੇ ਨਾ ਤੇ ਸਾਰੇ ਨੂੰ ਪੁਣ ਲਾਂਗੇ। ਇਸ ਤਰ੍ਹਾਂ ਮੈਸ਼ ਕਰ ਕਰਕੇ ਨਾ, ਇਹ ਨਾਲ ਦੀ ਨਾਲ ਇਸ ਤਰ੍ਹਾਂ ਮੈਸ਼ ਹੋਈ ਜਾਏਗਾ ਤੇ ਸਾਰਾ ਜੂਸ ਬਾਹਰ ਨਿਕਲ ਜਾਏਗਾ। ਆਹ ਵੇਖੋ, ਸਿਰਫ ਬਸ ਮਾੜੀਆਂ ਮੋਟੀਆਂ ਗਿਟਕਾਂ ਤੇ ਛਿਲਕੇ ਰਹਿ ਜਾਣਗੇ ਤੇ ਆਪਣਾ ਜੂਸ ਬਹੁਤ ਹੀ ਸੋਹਣਾ ਤਿਆਰ ਹੋ ਜਾਏਗਾ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਪੁਣ ਲੈਂਦੇ ਹਾਂ। ਪੁਣ ਕੇ ਠੰਡਾ ਕਰਕੇ ਤੇ ਇੱਕ ਬੋਤਲ ਦੇ ਵਿੱਚ ਆਪਾਂ ਇਹਨੂੰ ਪਾ ਲਾਂਗੇ। ਵੈਸੇ ਇੱਕ ਬੋਤਲ 'ਚ ਮੈਨੂੰ ਲੱਗਦਾ ਪੈਣਾ ਨਹੀਂ, ਕਿੱਲੋ ਤੋਂ ਵੀ ਜ਼ਿਆਦਾ ਸੀ ਨਾ, ਆਲੂਬੁਖਾਰੇ ਥੋੜ੍ਹੇ ਜਿਹੇ ਉੱਪਰ ਹੀ ਸੀ। ਤੇ ਚਲੋ ਜੀ, ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਪੁਣ ਲੈਂਦੇ ਹਾਂ ਹੌਲੀ ਹੌਲੀ ਕਰਕੇ। ਇਹ ਸਾਰੇ ਨੂੰ ਆਪਾਂ ਪੁਣ ਲਿਆ ਤੇ ਸ਼ਰਬਤ ਆਪਣਾ ਬਣ ਕੇ ਹੋ ਗਿਆ ਤਿਆਰ। ਤੇ ਆਹ ਸਾਰਾ ਆਪਾਂ ਸ਼ੁੱਕਲ ਜਿਹਾ, ਗਿਟਕਾਂ, ਛਿਲਕੇ, ਸਾਰਾ ਕੁਛ ਵੇਸਟ ਇੱਕ ਪਾਸੇ ਕੱਢ ਦਿੱਤਾ। ਤੇ ਇਹ ਸਾਰੇ ਨੂੰ ਆਪਾਂ ਪੁਣ ਲਿਆ ਤਾਂ ਆਪਣਾ ਸ਼ਰਬਤ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਇਆ। ਕੋਈ ਆਪਾਂ ਇਹਦੇ 'ਚ ਫੂਡ ਕਲਰ ਨਹੀਂ ਪਾਇਆ, ਕੁਛ ਨਹੀਂ ਪਾਇਆ, ਸਭ ਨੈਚੁਰਲ ਚੀਜ਼ਾਂ। ਚੀਜ਼ਾਂ ਵੀ ਸਿਰਫ ਦੋ ਹੀ ਨੇ, ਮਤਲਬ ਆਲੂ ਬੁਖਾਰਾ ਤੇ ਇਮਲੀ। ਤੇ ਹੁਣ ਆਪਾਂ ਇਹਨੂੰ ਇਹਦੇ 'ਚ ਪਾ ਲਾਂਗੇ।
ਤੇ ਇਸ ਤਰ੍ਹਾਂ ਹੌਲੀ ਹੌਲੀ ਆਪਾਂ ਇਹਨੂੰ ਇਸ ਬੋਤਲ ਦੇ ਵਿੱਚ ਭਰ ਲਾਂਗੇ। ਸ਼ਰਬਤ ਤਿਆਰ। ਤੇ ਦੇਖੋ ਕਿੰਨਾ ਸੋਹਣਾ ਸ਼ਰਬਤ ਤਿਆਰ ਹੋਇਆ। ਤੇ ਇਹ ਆਪਾਂ ਮਤਲਬ ਸੁਬਾਹ ਨਿਰਣੇ ਕਾਲਜੇ 2 ਚਮਚ ਪਾਣੀ ਦੇ, 2 ਚਮਚ ਮਤਲਬ ਕਿ ਸ਼ਰਬਤ ਦੇ ਪੀਣੇ ਆ। ਤੁਹਾਡਾ ਫੈਟੀ ਲੀਵਰ, ਤੁਹਾਡਾ ਮਰਿਆ ਹੋਇਆ ਲੀਵਰ ਬਿਲਕੁਲ ਜਿਉਂਦਾ ਹੋ ਜਾਏਗਾ। ਇਹ ਮੇਰਾ ਅਜ਼ਮਾਇਆ ਹੋਇਆ ਨੁਸਖਾ, ਮੈਂ 2 ਸਾਲ ਤੋਂ ਲਗਾਤਾਰ ਇਹਦੀ ਵਰਤੋਂ ਕਰ ਰਹੀ ਹਾਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲੇ ਦੱਸਿਓ ਕਿ ਤੁਹਾਨੂੰ ਇਹ ਮਤਲਬ ਕਿਵੇਂ ਦਾ ਲੱਗਿਆ ਸ਼ਰਬਤ, ਜ਼ਰੂਰ ਦੱਸਿਓ ਵੀਡੀਓ ਦੇ ਵਿੱਚ। ਤੇ ਬਹੁਤ ਆਸਾਨ ਤਰੀਕੇ ਦੇ ਨਾਲ ਤਿਆਰ ਹੁੰਦਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤਹਿ ਦਿਲ ਤੋਂ ਅਸੀਸਾਂ ਤੁਹਾਨੂੰ।